ਸ਼ਹਿਰ ਦੇ ਇੱਕ ਸ- ਸਧਾਰਨ ਪਰਿਵਾਰ ਦੀ ਨੰਨੀ ਪਰੀ ਕਸ਼ਿਸ਼ ਨੇ ਅੱਠਵੀਂ ਜਮਾਤ ਦੀ ਪ੍ਰੀਖਿਆ ਦੇ ਵਿੱਚ ਚੰਗੇ ਅੰਕ ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਇਆ, ਜਿਸ ਕਾਰਨ ਕਸ਼ਿਸ਼ ਦੇ ਮਾਪਿਆਂ ਅਤੇ ਸਕੂਲ ਮੁਖੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਅੱਜ ਸਾਡੀ ਧੀ ਨੇ ਮਿਹਨਤ ਕਰਕੇ ਇੱਕ ਚੰਗਾ ਮੁਕਾਮ ਹਾਸਲ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਧੀ ਜੋ ਵੀ ਪੜ੍ਹਨਾ ਚਾਹੇਗੀ ਅਸੀਂ ਉਸ ਨੂੰ ਪੜ੍ਹਾਵਾਂਗੇ ਤਾਂ ਜੋ ਉਹ ਵੱਡੇ ਮੁਕਾਮ ਹਾਸਿਲ ਕਰ ਸਕੇ।
ਏਟਥ ਕਲਾਸ 'ਚ ਸੀ ਤੇ ਮੈਂਨੇ ਅਠਾਨਵੇਂ ਪੁਆਇੰਟ ਤਿੰਨ ਤਿੰਨ ਪਰਸੈਂਟ ਮੈਰਿਟ ਲਿਸਟ 'ਚ ਪ੍ਰਾਪਤ ਕੀਤੇ।
ਕਿੰਨਵਾਂ ਰੈਂਕ ਹਾਸਲ ਕੀਤਾ ਹੈ ਪੂਰੇ ਪੰਜਾਬ 'ਚ?
Tenth rank.
ਤਾਂ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਸਰ, ਬਹੁਤ ਖੁਸ਼ੀ ਹੈ ਮੈਨੂੰ।
ਕਿੰਨੀ ਪੜ੍ਹਾਈ ਕਰਦੇ ਹੈਗੇ ਹੋ ਤੁਸੀਂ?
ਸਰ, ਵੈਸੇ ਅਸੀਂ ਬਹੁਤ ਪੜ੍ਹਾਈ ਕਰਦੇ ਸੀਗੇ ਤੇ ਸਾਨੂੰ ਗੀਤਾ, ਸਾਡੇ ਪ੍ਰਿੰਸੀਪਲ ਮੈਮ ਗੀਤਾ ਮੈਮ, ਉਹ ਸਾਨੂੰ ਐਕਸਟਰਾ ਟਾਈਮ ਦੇ ਕੇ ਵੀ ਸਾਡੇ ਡਾਊਟਸ ਕਲੀਅਰ ਕਰਦੇ ਸੀ ਐਂਡ ਸਾਰੇ ਟੀਚਰ ਸਾਡੀ ਪੜ੍ਹਾਈ ਵਿੱਚ ਬਹੁਤ ਹੈਲਪ ਕਰਦੇ ਸੀ।
ਅਹ ਦਿਨ ਦੇ ਵਿੱਚ ਕਿੰਨੇ ਘੰਟੇ ਤੁਸੀਂ ਪੜ੍ਹਦੇ ਹੋ?
ਸਰ, ਤੇ ਚਾਰ ਤੋਂ ਪੰਜ ਘੰਟੇ ਅਸੀਂ ਪੜ੍ਹਦੇ ਸੀ।
ਅੱਛਾ, ਵੱਡੇ ਹੋ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ? ਅੱਗੇ ਕੀ ਤੁਹਾਡਾ ਸੁਪਨਾ ਹੈਗਾ?
ਸਰ, ਗਵਰਨਮੈਂਟ ਟੀਚਰ ਬਣਨਾ ਚਾਹੁੰਦੀ ਮੈਂ।
ਇਹੀ ਕਿਉਂ ਬਣਨਾ ਚਾਹੁੰਦੇ ਹੋ ਗਵਰਨਮੈਂਟ ਟੀਚਰ?
ਸਰ, ਕਿਉਂਕਿ ਮੇਰੇ ਮੰਮਾ ਦਾ ਸੁਪਨਾ ਹੈ।
ਬਹੁਤ ਖੁਸ਼ੀ ਆ। ਮੈਂ ਬਲੀਵ ਨਹੀਂ ਕਰ ਸਕਦਾ, ਮੇਰੇ ਬੱਚੇ ਦੇ ਦਸ ਨੰਬਰ ਕਮ ਘੱਟ ਨੰਬਰ ਪੂਰੇ ਛੇ ਛੇ ਤੋਂ ਪੈਂਹਠ ਆਏ ਨੰਬਰ, ਮੈਨੂੰ ਵਧੀਆ ਲੱਗਾ। ਪਰ ਮੈਂ ਇਹਨਾਂ ਪਰਮਾਤਮਾ ਦਾ ਸ਼ੁਕਰ ਕਰਦਾ ਜਿਨ੍ਹਾਂ ਨੇ ਮੇਰੇ ਬੱਚਿਆਂ ਨੂੰ ਗੋਡ ਬਲੈਸਿੰਗ ਬਖਸ਼ੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੈ, ਮੇਰਾ ਤਾਂ ਡ੍ਰੀਮ ਪੂਰਾ ਹੋਇਆ ਸਰ।
ਅਹ ਬੱਚੇ ਜਦੋਂ ਇਦਾਂ ਦੇ ਨੰਬਰ ਲੈ ਕੇ ਆਉਂਦੇ ਹੈਗੇ ਆ ਤਾਂ ਕਿੱਦਾਂ ਲੱਗਦਾ ਹੈ?
ਸਰ, ਇਹ ਤਾਂ ਇਸ ਤਰ੍ਹਾਂ ਹੀ ਲੱਗਦਾ ਜਿਸ ਤਰ੍ਹਾਂ ਆਸਮਾਨ ਨੂੰ ਛੂ ਲਿਆ।
ਹਮ। ਤਾਂ ਬੱਚਿਆਂ ਨੂੰ ਕਿੰਨੇ ਘੰਟੇ ਤੁਸੀਂ ਮਤਲਬ ਕਰਵਾਉਂਦੇ ਹੋ, ਸਟੱਡੀ ਕਰਵਾਉਂਦੇ ਹੈਗੇ ਹੋ? ਕਿਵੇਂ ਸਮਝਾਉਂਦੇ ਹੋ?
ਸਰ, ਜਿਸ ਤਰ੍ਹਾਂ ਜਿਹੜੇ ਨੀਡੀ ਸਟੂਡੈਂਟਸ ਹੁੰਦੇ ਆ, ਉਹਨਾਂ ਨੂੰ ਮੈਂ ਟੂ ਟੂ ਥ੍ਰੀ ਆਵਰਸ ਜਿਹੜੇ ਆ ਡੇਲੀ ਦਿੰਦੀ ਆ ਐਕਸਟਰਾ ਕਲਾਸਿਸ।
ਤਾਂ ਖੁਸ਼ੀ ਹੈਗੀ ਹੈ ਤੁਹਾਨੂੰ ਬਹੁਤ?
ਬਹੁਤ ਜ਼ਿਆਦਾ ਸਰ।
ਹੋਰ ਕਲਾਸਿਸ ਦਾ ਰਿਜ਼ਲਟ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਸਰ, ਆਲ ਕਲਾਸਿਸ ਦਾ ਰਿਜ਼ਲਟ ਸੌ ਪਰਸੈਂਟ ਹੈ, ਜਿਹਦੇ ਚੋਂ ਫਿਫਥ ਕਲਾਸ ਦੇ ਦੋ ਸਟੂਡੈਂਟ ਹੈ ਜਿਨ੍ਹਾਂ ਦੇ ਪੰਜ ਸੌ ਆਊਟ ਆਫ ਪੰਜ ਸੌ ਮਾਰਕਸ ਆਏ ਬੱਚਿਆਂ ਦੇ, ਔਰ ਟੈਂਥ ਕਲਾਸ ਦੇ ਵਿੱਚ ਇਕਾਨਵੇਂ ਪਲੱਸ ਜਿਹੜੇ ਹੈ ਬੱਚੇ ਦੇ ਹਾਈਐਸਟ।